ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸਰਕਾਰੀ ਰਜਿੰਦਰਾ ਹਸਪਤਾਲ ਦਾ ਦੌਰਾ ਕਰਕੇ ਦਾਖਲ ਮਰੀਜ਼ਾਂ ਦੇ ਆਪੀਡੀ 'ਚ ਦਵਾਈ ਲੈਣ ਆਏ ਮਰੀਜ਼ਾਂ ਨਾਲ ਗੱਲਬਾਤ ਕੀਤੀ ਅਤੇ ਹਸਪਤਾਲ ਵਿੱਚ ਮਿਲ ਰਹੀਆਂ ਸਿਹਤ ਸਵਾਵਾਂ ਦੀ ਫੀਡਬੈਕ ਲਈ ਇਸ ਮੌਕੇ ਉਹਨਾਂ ਪਿਛਲੇ ਦਿਨ ਹਸਪਤਾਲ 'ਚ ਦਾਖਲ ਮਰੀਜ਼ ਨਾਲ ਬਾਹਰੀ ਲੋਕਾਂ ਵੱਲੋਂ ਕੀਤੇ ਝਗੜੇ ਦਾ ਗੰਭੀਰ ਨੋਟਿਸ ਲੈਂਦਿਆਂ ਉਹਨਾਂ ਸਖਤ ਸ਼ਬਦਾਂ ਵਿੱਚ ਕਿਹਾ ਕਿ ਹਸਪਤਾਲ 'ਚ ਕਿਸੇ ਵੀ ਤਰ੍ਹਾਂ ਦੀ ਲੜਾਈ ਝਗੜੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅੱਜ ਮੈਂ ਰਜਿੰਦਰਾਸਤਵ ਜੀ ਕਾਲੇ ਖਬਰ ਆਈ ਸੀ ਬੇਥੇ ਜਿਹੜੇ ਪੇਸ਼ੈਂਟ ਕੋ ਐਡਮਿਟਡ ਸੀਗਾ ਜੀ ਦੂਜੀ ਪਾਰਟੀ ਵਾਲੇ ਇੱਥੇ ਆਏ ਉਹਨਾਂ ਨਾਲ ਕੋਈ ਸਟਾਫ ਨਾਲ ਉਹਨਾਂ ਦਾ ਕੋਈ ਡਿਸਪਿਊਟ ਨਹੀਂ ਸੀਗਾ ਨਾ ਸਟਾਫ ਨੂੰ ਕੋਈ ਤਾਂ ਕਿਤਾ ਆਪਸ ਵਿੱਚ ਲੜੇ ਹੋ ਤੇ ਇਹ ਮੈਂ ਸਟ੍ਰੈਕਟਲੀ ਮਨਾ ਕੀਤਾ ਕਿ ਹਸਪਤਾਲ ਦੇ ਪ੍ਰਿੰਸਿਸਸ ਦੇ ਅੰਦਰ ਕੋਈ ਲੜਾਈ ਨਹੀਂ ਹੋ ਸਕਦੀ ਕੋਈ ਜੋ ਵੀ ਲੜਾਈ ਆ ਉਹਨੂੰ ਹਸਪਤਾਲ ਦੇ ਬਾਹਰ ਜਾ ਕੇ ਲੜਾਈ ਤਾਂ ਕਿਤੇ ਵੀ ਨਹੀਂ ਹੋਣੀ ਚਾਹੀਦੀ ਲੇਕਿਨ ਹਸਪਤਾਲ ਦੇ ਪ੍ਰਿੰਸਿਸਸ ਦੇ ਅੰਦਰ ਤਾਂ ਤੁਸੀਂ ਮਤਲਬ ਜਦੋਂ ਆਣਾ ਹੈ ਉੱਚੀ ਬੋਲਣਾ ਵੀ ਨਹੀਂ ਹੈ ਗਾਲ ਵੀ ਨਹੀਂ ਕੱਢਣੀ ਕਿਸੇ ਸਟਾਫ ਨੂੰ ਤਾਂ ਕੀ ਇੱਕ ਦੂਜੇ ਦੇ ਨਾਲ ਵੀ ਜਿਹੜੀ ਹੋ ਗਈ ਹੈ ਨਾ ਮਤਲਬ ਜਿਹੜੀ ਇੱਕ ਸભ્યਤ ਭਾਸ਼ਾ ਦੇ ਵਿੱਚ ਗੱਲ ਕਰਨੀ ਆ ਉਹਨਾਂ ਨੇ ਲੜਾਈ ਕੀਤੀ ਸੀ ਜੀ ਔਰ ਜਿਹੜਾ ਮੈਂ ਹਮੇਸ਼ਾ ਕਹਿੰਦਾ ਹੁੰਦਾ ਸੀਗਾ ਵੀ ਉਹਨਾਂ ਨੂੰ ਜਿਹੜੇ ਬੰਦੇ ਆ ਜੇ ਤਾਂ ਆ ਤਾਂ ਜਾਣ ਇੱਥੇ ਗਲਤ ਬੰਦੇ ਲੇਕਿਨ ਬਚ ਕੇ ਨਹੀਂ ਜਾਣੇ ਚਾਹੀਦੇ ਮੌਕੇ ਤੇ ਉਹਨਾਂ ਨੂੰ ਅਰੈਸਟ ਕਰ ਲੈ ਜੀ ਦੋਨੋਂ ਪਾਰਟੀਆਂ ਦੇ ਬੰਦੇ ਦੋਨਾਂ ਤੇ ਪਰਚਾ ਹੋ ਗਿਆ ਜੀ ਇਹ ਅਸੀਂ ਇੱਕ ਪ੍ਰੋਟੋਕਾਲ ਬਣਾਤਾ ਜੀ ਜਿਹੜਾ ਵੀ ਹੱਥ ਉਚਾ ਕੇ ਕਿਸੇ ਕਿਸਮ ਦੀ ਵੀ ਆਪਸ ਦੇ ਵਿੱਚ ਵੀ ਲੜਾਈ ਕਰਨਗੇ ਤਾਡਵ ਕਰਨਗੇ ਡਰ ਮਹ ਡਰ ਦਾ ਮਾਹੌਲ ਪੈਦਾ ਕਰਨਗੇ ਉਹ ਹਸਪਤਾਲ ਤੋਂ ਬਾਹਰ ਨਹੀਂ ਜਾਣਗੇ ਫਿਰ ਉਹ ਸਿੱਧੇ ਜੇਲ੍ਹ ਜਾਣਗੇ ਉਹ ਜੇਲ੍ਹ ਗਏ ਆ ਜੀ ਉਹਨਾਂ ਦੀ ਜਮਾਨਤ ਵੀ ਨਹੀਂ ਹੋਏਗੀ ਤੇ ਇਹ ਸਾਰਿਆਂ ਵਾਸਤੇ 警告 ਹੈ ਜੀ ਪਹਿਲਾਂ ਸੁਲਤਾਨਪੁਰ ਲੋਧੀ ਚ ਵੀ ਜਿੱਥੇ-ਜਿੱਥੇ ਵੀ ਹੋਇਆ ਹੁਣ ਅਸੀਂ ਆਪਣੇ ਸਿਸਟਮ ਚ ਇੰਨੀ ਮੁਸਤਦੀ ਰਿਹਾਏ ਆ ਕਿ ਪੁਲਿਸ ਮੌਕੇ ਤੇ ਜਾ ਕੇ ਉਹਨੂੰ ਉੱਥੇ ਅਰੈਸਟ ਕਰੇਗੀ ਸੋ ਮੈਂ ਸਾਰਿਆਂ ਨੂੰ ਬੇਇਤੀ ਕਰਦਾ ਕਿ ਹਸਪਤਾਲ ਦੇ ਵਿੱਚ ਜਿਹੜੇ ਹੈਗੇ ਆ ਆਪਣਾ ਇਲਾਜ ਕਰਾਉਣ ਵਾਸਤੇ ਆਓ ਆਪਣੇ ਦੁੱਖ ਨਿਵਾਰਨ ਵਾਸਤੇ ਆਓ ਲੇਕਿਨ ਇੱਥੇ ਆ ਕੇ ਤੁਸੀਂ ਲੜਾਈ ਨਹੀਂ ਕਰ ਸਕਦੇ ਕਿਸੇ ਨੂੰ ਮੰਦਾ ਚੰਗਾ ਬੋਲ ਨਹੀਂ ਸਕਦੇ ਲੜਾਈ ਤਾਂ ਬਹੁਤ ਦੂਰ ਦੀ ਕਰਨਾ ਜੀ ਕਿਸੇ ਕਿਸਮ ਦਾ ਕਿਸੇ ਵੀ ਹਸਪਤਾਲ ਚ どうぞ。